ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਰਾਵਾ ਪਰੇ ਰੱਖ।
ਸ਼ਾਮ ਦਾ ਟਾਈਮ, ਘਰੇ ਬੈਠੇ ਸੀ ਜੀ, ਲੰਗਰ ਪ੍ਰਸ਼ਾਦਾ ਛਕਣ ਲੱਗੇ ਸੀ, ਐਮਰਜੈਂਸੀ ਕਾਲ ਆਈ ਆ ਹੁਣੇ ਹੀ। ਪੇਸ਼ੈਂਟ ਬਹੁਤ ਗੰਭੀਰ ਆ ਰੇਖੀ ਹਸਪੀਟਲ ਤੋਂ, ਤੇ ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਤੇ ਸਾਨੂੰ ਐਮਰਜੈਂਸੀ ਉਹਨਾਂ ਨੂੰ ਅਸੀਂ ਜਲੰਧਰ ਲੈ ਕੇ ਚੱਲੇ ਆ ਜੀ। ਜਿੱਦਾਂ ਸਾਡਾ ਅਸੂਲ ਆ ਸੰਸਥਾ ਦਾ ਕਿ ਕਿਸੇ ਪਾਸੇ ਵੀ ਜਾਣਾ, ਪਹਿਲਾਂ ਲਾਈਵ ਹੋ ਕੇ ਸਾਰੀ ਸੰਗਤ ਨੂੰ ਦੱਸਣਾ ਵੀ ਅਸੀਂ ਕਿਸ ਰਸਤੇ ਕਿੱਥੋਂ ਕਿੱਧਰ ਚੱਲੇ ਆ ਜੀ। ਸ਼ਾਮ ਦਾ ਟਾਈਮ ਆ ਜੀ ਇਸ ਟਾਈਮ ਤੇ। ਬਾਕੀ ਮਹਾਰਾਜ ਭਲੀ ਕਰਨ, ਸੱਚੇ ਪਾਤਸ਼ਾਹ ਉਹਨਾਂ ਦੀ ਜਾਨ ਬਚ ਸਕੇ। ਤੇ ਕਾਲ ਤੇ ਸਾਨੂੰ ਇਹੀ ਪਤਾ ਲੱਗਿਆ ਕਿ ਪੇਸ਼ੈਂਟ ਬਹੁਤ ਗੰਭੀਰ ਆ ਔਰ ਸਾਨੂੰ ਜਲਦੀ ਤੋਂ ਜਲਦੀ ਜਿਹੜਾ ਲੈ ਕੇ ਉਹਨਾਂ ਨੂੰ ਜਲੰਧਰ ਪਹੁੰਚਣਾ ਹੈ। ਬਾਕੀ ਅਗਲੀ ਜਾਣਕਾਰੀ ਸੰਗਤ ਨੂੰ ਅਸੀਂ ਫਿਰ ਅੱਗੇ ਜਾ ਕੇ ਦਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।